ਗਾਂ ਪਾ ਜਾ ਖਾਣ ਖੋਲ ਦਾ ਹਾਂ
ਬਸ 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 ਗਾਹਾਂ ਤੱਕ ਬਸ ਆ ਬੱਕਰਾ ਚਾਰ ਪੱਠਾਂ ਬੱਕਰੀਆਂ ਨੇ ਚਾਰ ਬੱਕਰੀਆਂ ਨੇ ਇੱਕ ਬੱਕਰਾ
ਚਾਰ ਬੱਕਰੀਆਂ ਬੱਕਰਾ
ਲਾ ਵੀ ਪੱਕਾ ਯਾਰ ਮੁੱਲ ਯਾਰ।
ਦੋਨੇ ਪੱਠਾ ਦੇ ਜਾਂ ਬੱਕਰਾ ਦੇ ਦਿਓ ਬੱਕਰੀਆਂ ਲੈਣੀਆਂ ਹਨਾ ਬਈ।
ਚਾਹੁੰਦਾ ਜੇ ਮੈਂ ਬੱਕਰੀ ਬਣਾਈ ਨਹੀਂ ਹਜੇ ਕੀ ਕਹਿੰਦੇ ਨਾ ਕੱਲ ਇਹ ਬੱਚੀ ਦੀ
ਨਾ ਓਏ ਤੁਰਿਆ ਮੀਆਂ ਲਾ ਲਾ ਮੱਥੇ ਬਿਸਮਿਲ੍ਲਾ ਕਹਿ ਕੇ
ਅੱਛਾ।
45000 ਦੇ ਨੇ 2000 ਹੋਰ ਪਾ ਲੈ।
ਹੂੰ ਨਹੀਂ ਨਹੀਂ।
ਹੈਂ ਹੋਰ ਫਿਰ ਦੇਖਿਆ ਬਸ ਨੂੰ ਆਪ ਮਾਰ ਕਿਤਨਾ ਹੁੰਦਾ ਲੌਂਗੜ ਜਾਂ ਕਿਸੇ ਬਾਂਹ ਪਟਿਆਲੇ ਦੀਆਂ ਯਾਰ ਉੱਥੇ ਵੀ ਤੈਨੂੰ ਮੁੱਲ ਲੱਗੂਗਾ ਇੱਥੇ ਮੁੱਲ ਲੱਗੂਗਾ ਫੜ ਆ ਫੜ ਸਹੀ ਫੜ ਪੂਰੇ 50000 ਦੇ ਪਾ।
ਨਹੀਂ ਨਹੀਂ। ਹੂੰ ਲੱਗੂਗਾ ਤਾਂ ਮੁੱਲ ਮੁੱਲ ਹੀ ਵਿਕਣਗੇ ਨਹੀਂ ਪਾਉਣਾ।
ਰਾਹ ਦੇ ਹੁਣ ਮਾੜਾ ਮੋਟਾ।
ਰਾਹ ਤੇ ਦੱਸਤਾ ਵੀ ਇੱਕੋ ਹੀ ਰਾਹ ਦਾ ਬਸ ਜਿਹੜਾ ਕਹਤਾ
ਇੰਨਾ ਦਾ ਫਿਰ ਉਹਦੇ ਉੱਤੇ ਵਾਲਾ ਯਾਰ।
ਹੋਰ ਕਿਆ ਫਿਰ ਰਹਿਣਾ ਕਿੱਥੇ
ਅਜੇ 15000 ਫਰਕ ਪਿਆ ਬਈ ਯਾਰ।
ਕਿੰਨੇ 65000
ਹਾਂ। ਜੇ ਦੂਜੇ ਹੋਏ ਬਈ ਹੁਣ ਚਾਲ ਜਾਂਦੀ ਹੈ।
ਪੈਂਹਠ ਹਜ਼ਾਰ ਰੁਪਇਆ ਮੰਗਿਆ ਬਾਈ ਪੰਜਾਹ ਲਾਤਾ।
ਇਹਨਾਂ ਨੂੰ ਮੋੜੀਏ ਆਪਦੀ ਬੋਣੀ ਕਰੀਏ ਕਿਵੇਂ ਮੋੜੀਏ।
ਕਿੰਨੇ ਡੰਗਰਾਂ ਦੇ ਲਾਇਆ ਸਦੀਕ?
ਇਹ ਪੰਜ ਨੇ ਪਤਾ ਨਹੀਂ ਚਾਰ ਨੇ ਯਾਰ
ਪੰਜ ਨੇ?
ਪੰਜ ਨੇ ਤਿੰਨ ਬੱਕਰੀਆਂ ਨੇ ਇੱਕ ਬੱਕਰਾ ਇੱਕ ਪਾਠਾ
ਪੰਜ ਨੇ
ਹਾਂ ਬਈ।
ਹੁਣ ਕਹੇ ਤੇ ਹੁਣ ਮੈਂ
ਉਹ ਮੀਆਂ ਦੱਸ ਦੇ ਸਹੀ ਕਰ ਯਾਰ ਮੈਨੂੰ ਹੈਂ ਅੱਛਾ ਜੀ।
ਨਹੀਂ ਮਿੱਠੂ ਨਹੀਂ ਨਹੀਂ ਪਿਆ ਹੁੰਦਾ
ਹੈ
ਲਓ ਬਈ ਆਹ ਡੰਗਰ ਨੇ ਪੰਜ।
ਉਹ ਪੂਰੇ ਕੱਚੇ ਪਿਆਰੇ 50000 ਦੇਖ
ਯਾਰ ਪੈਂਟ
ਕਿੰਨਾ ਕੱਚਾ
ਲੈਣਾ ਈਦ ਨੂੰ
ਪੈਂਟ ਪੰਦਰਾਂ ਦਾ ਫਰਕ ਪਿਆ
ਹੁਣ ਅੱਜ ਦੀ ਭੁਰ ਭਰ ਪੱਠੇ ਵੀ ਇਹ ਇਹ ਰੇੜੀ ਪਈ ਤੇ ਕੱਲਾ ਇਹੀ ਦੇਖੀ ਜਾਣਾ ਕਿਹੜੀ ਪੰਜੀ ਵਾਲੇ ਫੰਡਰ ਆ ਨਾ ਕਿਹੜੇ ਗੱਭਣਾ ਆਉਂਦਾ 20000 ਕੱਲੀ ਦੇ ਲੱਗਦਾ ਗੱਭਣਾ ਕਾਹਨੂੰ ਫਿਰ ਤਾਂ ਚੜੇਗਾ ਮੈਂ ਖੜੇ ਰਹਿਣਾ
ਫਿਰ ਉਹ 40 40 35 ਦੀ ਵਿੱਚ ਜਾਂਦੀ ਉਹ ਆਈ ਦੇਖ ਤੂੰ ਉਹ ਨਹੀਂ ਆਇਆ ਤੇ ਕੋਈ ਥੱਲੇ ਆ ਰਿਹਾ ਫਿਰ ਹੈ ਅੱਜ ਦਾ ਬਾਅਦ ਚ ਲਾ ਸਹੀ ਹੈ ਤਿੰਨ ਬੱਕਰੀਆਂ ਨੇ ਦੋ ਨਾ ਇੱਕ ਪੱਠਾ।
ਕੋਈ ਕਿਧਰੇ ਨਹੀਂ ਜਾਂਦੀਆਂ ਇਹ ਵਿਚਾਰੀਆਂ।
ਹਾਂ ਫਿਰ ਹੁਣ ਕਿੰਨੇ ਕਰੀਏ ਬਾਈ?
ਇਹ ਮੈਂ ਤੈਨੂੰ ਕਿਹਾ।
ਇੱਥੇ ਨਹੀਂ ਵਿਕਦੇ ਹੈਗੇ ਯਾਰ ਇੱਥੇ।
ਨਹੀਂ ਵਿਕਦੇ ਨਾ
ਕਿੱਥੇ ਕਹਿੰਦਾ?
ਪਚਵੰਜਾ ਹਜ਼ਾਰ ਦੇ ਕਹਿੰਦੇ ਕਹਿੰਦਾ ਹੈਗਾ ਯਾਰ ਸੱਠ ਤੇ ਪੰਜ ਹਜ਼ਾਰ ਦੇ।
65000 ਦੀਆਂ 65 ਤੇਰਾਂ ਤੇਰਾਂ ਹਜ਼ਾਰ ਦੇ ਕਿਹੜੇ ਹਿਸਾਬ ਨਾਲ ਖਾਣ ਵੇਚਿਆ ਆਪਾਂ ਤਾਂ ਵੇਚਣ ਤੈਨੂੰ ਤਾਂ ਪਤਾ ਹੀ ਹੈ ਆਪਾਂ ਕਿਹੜਾ
ਪੈਂਹਠ ਹਜ਼ਾਰ ਦੇ ਕਹਿੰਦਾ ਯਾਰ ਇਹ
ਵੇਚ ਲਾਂਗੇ ਵੇਚ ਲਾਂਗੇ।
ਰੱਖਣੇ ਨੇ। ਹੂੰ ਵੇਚਣੇ ਨੇ।
ਟੁੱਟ ਨੂੰ ਦਿੰਦੇ ਨੇ ਚੱਲ ਲੈ। ਨਹੀਂ ਬਣਾ ਮੈਂ ਐਵੇਂ ਫਾਇਦਾ ਕੀ ਯਾਰ ਐਵੇਂ ਕੱਚੇ ਬਿੱਲੇ ਗੱਲਾਂ ਕੋਈ ਫਿਰ ਮੁੱਲ ਲਾ ਦਿੰਦੇ ਪੱਕਾ ਬਈ ਜੇ ਇਹਨੂੰ ਕਹਾਂਗੇ ਆ ਬਾਪ ਹੀ ਜੇ ਬਈ ਉਹ ਪੁੱਗਾ ਲਾ ਜੂਗਾ ਨਹੀਂ ਲੰਗਰ ਵਗ ਜੂਗਾ।
ਕੱਲਾ ਮੇਮਣਾ ਨਹੀਂ ਪਾਉਂਦਾ ਹੈਗਾ।
ਨਾ ਕੱਲਾ ਨਹੀਂ ਹੁੰਦਾ ਕੋਈ ਤੇ ਕੰਜਰ ਖਾਨਾ ਫੇਰ ਘਰੇ ਇੱਕ ਤਾਂ ਖਾਤਰ ਫਿਰ ਉਹੀ ਰਹੂਗਾ।
ਤੇ ਪੰਜੇ ਇਕੱਠੇ ਦੇ
ਸਾਰੀ ਦੇਣੀ ਜੋੜਾ ਸਾਰੀ ਦੇਣੀ
ਹੈ ਹੋਰ ਯਾਰ ਫਿਰ ਨਾ ਗੇੜਾ ਲਾਉਣ ਜੋਗਰੇ ਯਾਰ ਨਾ ਭੈਣ ਨਾ ਉਹ ਕਰਨ ਜੋਗਰੇ ਫਿਰ ਇਹਨਾਂ ਨੂੰ ਨਹੀਂ ਭੱਜਣਾ ਪੈਂਦਾ ਹਾਂ
ਹੋਰ ਪਾ ਲਾ ਹਜ਼ਾਰ ਰੁਪਿਆ ਓ ਉਹ ਹਜ਼ਾਰ ਰੁਪਿਆ ਹੋਰ ਪਾ ਲੈ। ਹਜ਼ਾਰ ਹੋਰ ਪਾ ਲੈ।
ਕਿੰਨੇ ਚ?
ਨਹੀਂ ਹਜ਼ਾਰ ਹਜ਼ਾਰ ਮੈਥੋਂ ਕਾਹਨੂੰ ਮਿਲਦੇ ਨੇ।
ਕਿੰਨੇ ਚ?
ਪੰਜਾਹ ਚ। ਹਾਂ ਚੱਕ ਦੇ ਫੱਟੇ ਫਿਰ ਚੱਕੀ ਜਾਵਾਂ ਫੱਟੇ ਹੁਣ।
ਕੀ ਕਰਾਂ ਫੱਟੇ ਚੱਕ ਕੇ ਗਾਹਾਂ ਵਾਲੇ ਫੱਟੇ ਚੱਕ ਜਾਂਦੇ।
ਦੇਖ ਲੈ
ਉਹ ਮੇਰੇ ਫੱਟੇ ਔਖੇ ਨਹੀਂ ਚੱਕਣੇ ਔਖੇ ਹੋਣਗੇ।
ਲੈ ਫੜ ਜਾ ਤੈਨੂੰ ਗੱਲ ਇੱਕੋ ਹੀ ਕਹੂੰਗਾ ਚਾਹੇ ਭਾਵੇਂ ਇਹ ਬਿਰਕੀ ਜਾਵੇ ਆ ਕਿਸਾਨੀਆਂ ਮੈਂ ਵਾਂਗੂ ਉਹ ਯਾਰ ਦੱਸਣ ਆਏ ਯਾਰ ਸਹੀ ਤੋਂ ਫੜ ਨਹੀਂ ਤੇ ਤੇਰੇ ਲਵੇ ਰਹੂਗੀ।
ਯਾਰ ਹੁਣ ਹੀ ਦੱਸ ਦੇ ਆਪਾਂ ਨੂੰ ਕੀ ਆ। ਇਹ ਕਿਹੜਾ ਭਾਈ ਦੇ ਤੇਰੇ ਕੋਲ ਤੇਰੇ ਕੋਲ ਕਿਸੇ ਪਾਸੇ? ਬਸ ਫਿਰ ਬਸ ਤੇਰੇ ਕੋਲ ਤੇਰੇ ਕੋਲ ਤਾਂ ਕੀ ਆ, ਮੇਰੇ ਕੋਲ ਤਾਂ ਕੀ ਆ।
ਕਿਆ ਇਹਦਾ ਵੇਚ ਦੇ ਫਿਰ ਖੜ ਜਾਏਗਾ
ਹੂੰ ਜੇ ਖੜਨ ਵਾਲੇ ਤਾਂ ਖੜ ਜਾਂਗੇ
ਪਚਵੰਜਾ ਹਜ਼ਾਰ ਦੇ ਪਾ ਯਾਰ ਉਹ ਯਾਰ ਇਹਨੂੰ ਕੱਚਾ ਬੱਲਾ ਮੁੱਲ ਛਿਵੀ ਲਾਉਂਦੇ ਹੈਗੇ ਯਾਰ ਹੁਣ ਹੈਂ ਹੋਰ ਫਿਰ ਹੁਣ ਕਸਰ ਕੀ ਰਹਿ ਗਈ ਉਹ ਮਗਰ?
ਨਾ। ਕਾਸਰ ਹੈਗੀ ਆ ਮਿੱਠੂ ਕਾਸਰ
ਹਾਂਜੀ ਹੈਗੀ ਹੈ ਹੈਗੀ ਹੈ।
ਹਜੇ ਹੈਗੀ
ਹੈਗੀ ਆ
ਹੂੰ।
ਕਿੰਨੀ ਕੁ ਰਹਿ ਗਈ
ਪੰਜ ਹਜ਼ਾਰ ਦੀ।
65000 ਦੇ ਉੱਤੇ
ਮੈਂ ਤਾਂ ਤੈਨੂੰ ਵੀ ਹੁਣ ਗਿਆ
ਹਾਂ
ਚਾਚਾ ਇੱਧਰ ਹੋ ਜਾ ਮੂਤ ਕਰੀ ਜਾਂਦੀ ਹੈ।
ਪੈਰ ਦਾ ਮੈਨੂੰ ਕੋਈ ਮੂੰਹ ਤਾਂ ਚੰਗਾ ਜਿਹਾ ਕਰਦੇ ਸਹੀ ਕਿਤੇ ਵਹਿਮ ਨਹੀਂ ਕਰਿਆ
ਨਹੀਂ ਨਹੀਂ ਆਏ ਨਹੀਂ।
ਉਹਦਾ ਸਹੀ ਹੋ
ਇੱਥੇ ਵੀ ਕਿਹੜਾ ਸਵਾਲ ਨਿਬੜਦੀ ਹੈ।
ਹਾਂ
ਹੁਣ ਕਿਵੇਂ ਕਰਾਂ
ਬਸ ਰਹਿਣ ਦੇ ਬਸ।
ਨਾ ਹੋਰ ਫੜਾਓ ਨੋਟ ਬਾਈ ਕਿਹਨੇ ਲੈਣੇ ਇਹ ਵੇਚਣਗੇ ਬਸ
ਦੂਸਰੀ ਗੱਲ ਕੋਈ ਨਾ ਕੋਈ ਨਾ ਕੋਈ ਕੋਈ ਨਾ
ਚਲ ਆ ਜਾਣਗੇ
ਸਰੀਰ ਚਲੋ ਹੋ ਜੂ ਨਾਲੇ
ਉਰੇ ਆਇਆ ਤੂੰ ਆਇਆ ਯਾਰ ਬਾਬਾ ਭੱਜ ਗਿਆ ਬਾਹਰ
ਉਹ ਬੂਟਾ ਉਹ ਗਵਾ ਕੇ ਉਧਰੋਂ ਮੁੜ ਕੇ ਲਿਆ।
ਕਿੰਨੇ ਲੱਗੇ ਕਿੰਨੇ ਲੱਗ
ਫਿਰ ਸਿੱਧਾ ਦਾ ਵੀ ਇੰਨੇ ਲੱਗੇ।
ਹੈਂ
ਨਹੀਂ ਆ ਦੱਸ ਇਹਨੇ ਲਾਗੇ ਨਾ ਦੇਣਾ ਗਾ ਗੱਲ ਕੀ ਨੂੰ ਵੇੜਦੇ ਯਾਰ
ਕੋਈ ਨਾ ਇਹ ਗੱਲ ਚੱਲਦੀ ਆ।
ਫੇਰ ਠੀਕ ਹੈ ਫਿਰ ਚਲੋ ਪ੍ਰਧਾਨ ਆ ਮੈਂ ਉਹ ਬਾਬਾ ਪੱਕੀ ਬਣਾ ਤੂੰ ਯਾਰ ਮੈਂ ਵੇਚਦੀ ਯਾਰ ਸਾਰੇ ਪੈਸੇ ਦੇ ਦਿਓ, ਸਾਰੇ ਪੈਸੇ ਬਣਾਓ ਯਾਰ ਕੱਢ ਕੇ
ਨਹੀਂ ਨਹੀਂ ਪੱਕਾ ਮੁੱਲ।
ਸਾਰੇ ਦੇ ਤਾਂ ਕਿਵੇਂ ਬੜਾ।
ਉਹ ਸਾਰੇ ਪੈਸੇ ਆਏ ਕਹਿੰਦੇ ਮੈਂ ਕਿਹਾ ਤੂੰ ਪੈਸੇ ਲੈ ਯਾਰ ਇਹ ਪੰਜ ਹਜ਼ਾਰ ਕਿੰਨੇ ਕਿੰਨੇ ਨੇ ਆ ਨਿਬੜ ਕੇ ਉਰੇ ਆਇਆ
ਪਹਿਲਾਂ ਮੁੱਲ ਤਾਂ ਨਿਬੇੜੋ ਬਾਈ।
ਗੱਲ ਤਾਂ ਨਿਬੇੜੋ।
ਉਰੇ ਆ
ਗੱਲ ਨਿਬੇੜ ਬਿੱਟੂ ਕੱਚੀ ਗੱਲ ਨਾ
ਨਾ ਨਾ ਗੱਲ ਬੜੀ ਕੱਚੀ ਨਹੀਂ ਮੈਂ ਕਰਦਾ
ਨਹੀਂ ਦੱਸਦੀ ਨਹੀਂ ਪਊਦੀ ਮਾਮਾ
ਹਟ ਜਾ ਭੈਣ ਦਾ ਹੋ ਕੀ ਕਰੀ ਉਹਨੇ
ਨਹੀਂ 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 ਦੱਸਦੀ ਹੋਣੀ ਨਹੀਂ ਬਸ। ਬੱਕਰੀ ਦੱਸਦੀ ਹੋਣੀ
ਹੋ ਕਿ ਨਹੀਂ ਹੋਊਗੀ ਹੋ ਕਿ ਨਹੀਂ ਹੋਊ
ਬੱਕਰੀ 14000 ਤੋਂ ਨਹੀਂ ਘੱਟ ਦਿੰਦੀ।
ਹੋਊ ਜਮਾ
ਬਸ ਬਸ ਵਿੱਚ 500 ਘੱਟ ਹੋਊਗੀ।
ਲੈ ਬਈ ਆ ਪੈਸੇ ਆ ਗਿਣ ਲੈ।